ਅੱਜ ਬੜੇ ਹਰਸ਼ ਦਾ ਦਿਨ ਹੈ ਔਰ ਵਿਸ਼ੇ ਹੈ। ਅੱਜ ਅਸੀਂ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦਾ ਜੋ ਹੁਸ਼ਿਆਰਪੁਰ ਯੂਨਿਟ ਹੈ, ਉਹਦੇ ਵੱਲੋਂ ਇੱਕ ਵਪਾਰ ਮਿਲਨ ਸਮਾਰੋਹ ਕੀਤਾ ਗਿਆ ਹੈ। ਵਪਾਰ ਮਿਲਨ ਸਮਾਰੋਹ ਦੇ ਵਿੱਚ ਤਕਰੀਬਨ ਹੁਸ਼ਿਆਰਪੁਰ ਦੀਆਂ ਕਾਫੀ ਐਸੋਸੀਏਸ਼ਨਾਂ ਨੇ ਪਾਰਟੀਸਪੇਟ ਕੀਤਾ ਹੈ ਤੇ ਪ੍ਰਦੇਸ਼ ਦੇ ਅਧਿਅਕਸ਼ ਮਾਨਯੋਗ ਸ਼੍ਰੀ ਪਿਆਰੇ ਲਾਲ ਸੇਠ ਜੀ, ਉਹਨਾਂ ਦੇ ਨਾਲ ਜਨਰਲ ਸੈਕਟਰੀ ਸਮੀਰ ਜੈਨ ਜੀ ਔਰ ਵਾਈਸ ਪ੍ਰੈਜ਼ੀਡੈਂਟ ਦੁੱਗਲ ਸਾਹਿਬ, ਸੈਕਟਰੀ ਵਿਜੇ ਰਤਨ ਜੀ ਫਰੀਦਕੋਟ ਤੋਂ, ਉਹ ਵੀ ਇੱਥੇ ਪਹੁੰਚੇ ਨੇ। ਸੋ ਮੈਂ ਸਾਰੇ ਪੰਜਾਬ ਦੀ ਟੀਮ ਦਾ ਔਰ ਸਾਰੇ ਹੁਸ਼ਿਆਰਪੁਰ ਦੇ ਜਿੰਨੇ ਵੀ ਸਾਡੀਆਂ ਸਾਰੀਆਂ ਐਸੋਸੀਏਸ਼ਨਾਂ ਦੇ ਪ੍ਰਧਾਨ ਨੇ ਔਰ ਉਹਨਾਂ ਦੀ ਟੀਮ ਆ, ਮੈਂ ਅੱਜ ਦੀ ਇਸ ਮੀਟਿੰਗ 'ਚ ਆਉਣ ਤੇ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਧਾਈ ਦੇਣਾ ਕਿ ਸਾਰਿਆਂ ਦੇ ਸਹਿਯੋਗ ਨਾਲ ਇਹ ਜੋ ਅੱਜ ਦਾ ਉਪਰਾਲਾ ਹੈ, ਕਾਮਯਾਬ ਹੋਇਆ ਹੈ। ਜੈ ਸ਼੍ਰੀ ਰਾਮ।
ਅੱਜ ਪੰਜਾਬ ਪ੍ਰਦੇਸ਼ ਵਪਾਰ ਮੰਡਲ ਡਿਸਟ੍ਰਿਕਟ ਯੂਨਿਟ ਹੁਸ਼ਿਆਰਪੁਰ ਦੇ ਪ੍ਰਧਾਨ ਸ਼੍ਰੀ ਗੋਪੀ ਚੰਦ ਜੀ ਕਪੂਰ ਔਰ ਉਹਨਾਂ ਦੀ ਟੀਮ, ਉਹਨਾਂ ਨੇ ਅੱਜ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਇੱਕ ਰਿਕੁਐਸਟ ਦੇ ਉੱਤੇ ਅੱਜ ਐਡੀ ਤਗੜੀ ਮੀਟਿੰਗ ਹੁਸ਼ਿਆਰਪੁਰ ਦੇ ਵਿੱਚ ਬੁਲਾਈ, ਜਿਹਦੇ 'ਚ ਤਕਰੀਬਨ 150 ਬੰਦੇ ਨੇ ਸ਼ਮੂਲੀਅਤ ਕੀਤੀ, ਸਾਥੀਆਂ ਨੇ, ਵਪਾਰੀ ਭਰਾਵਾਂ ਨੇ, ਔਰ ਜਿਹਦੇ 'ਚ 25 ਤੋਂ 30 ਐਸੋਸੀਏਸ਼ਨਾਂ ਜਿਹੜੀਆਂ ਸੀ, ਉਹਨਾਂ ਨੇ ਹੁਸ਼ਿਆਰਪੁਰ ਦੀਆਂ ਜਿਹੜੀਆਂ ਉਹ ਸ਼ਮੂਲੀਅਤ ਹੋਈ ਹੈ। ਔਰ ਅੱਜ ਇੰਨੀ ਸਰਦੀ ਦੇ ਬਾਵਜੂਦ ਇੰਨੀ ਇਕੱਠ ਹੋਣਾ, ਇਹ ਇੱਕ ਵਪਾਰ ਮੰਡਲ ਦੀ ਬੜੀ ਵੱਡੀ ਉਪਲਬਧੀ ਹੈ ਔਰ ਜਿਹਦੀ ਸਿਹਰਾ ਜਿਹੜਾ ਹੈਗਾ ਸਾਰਾ ਸ਼੍ਰੀ ਗੋਪੀ ਚੰਦ ਕਪੂਰ ਔਰ ਉਹਨਾਂ ਦੀ ਟੀਮ, ਜਨਰਲ ਸੈਕਟਰੀ ਜਿਹੜੇ ਨੇ ਆਪਣਾ ਭਾਰਦਵਾਜ ਜੀ ਔਰ ਰਜੇਸ਼ ਜੈਨ ਜੀ, ਇਹ ਉਹਨਾਂ ਦੇ ਸਿਰ ਤੇ ਔਰ ਉਹਨਾਂ ਦੇ ਸਾਥੀਆਂ ਸਿਰ ਤੇ ਜਾਂਦਾ। ਸੋ ਅੱਜ ਅਸੀਂ ਕਾਫੀ ਮੁੱਦਿਆਂ ਦੇ ਉੱਤੇ ਗੱਲ ਕੀਤੀ ਹੈ, ਜਿਹਦੇ ਵਿੱਚ ਸਾਡੇ ਸਮੀਰ ਜੈਨ ਜੀ ਜਨਰਲ ਸੈਕਟਰੀ, ਵਾਈਸ ਪ੍ਰਧਾਨ ਸੁਰਿੰਦਰ ਦੁੱਗਲ ਜੀ ਸਟੇਟ ਦੇ ਜਿਹੜੇ ਨੇ, ਔਰ ਬਾਕੀ ਵੀ ਸਾਡੇ ਸਾਥੀ ਜਿਹੜੇ ਨੇ ਉਹ ਆਏ ਨੇ, ਉਹਨਾਂ ਨੇ ਵੀ ਆਪਣੇ ਵਿਚਾਰ ਰੱਖੇ ਨੇ। ਲੇਕਿਨ ਮੇਨ ਮੁੱਦਾ ਸਾਡਾ ਇਹੀ ਹੈ ਕਿ ਵਪਾਰੀ ਵਰਗ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਔਰ ਭਾਰਤ ਦੇ ਵਿੱਚ ਤਰੱਕੀ ਕਰੇ ਔਰ ਖਾਸ ਕਰ ਪੰਜਾਬ ਦੇ ਵਿੱਚ, ਔਰ ਜਿਹੜੀਆਂ ਮੁਸ਼ਕਲਾਤ ਅਗਰ ਕੋਈ ਆਉਂਦੀਆਂ ਦਰਪੇਸ਼, ਸਾਡੀ ਉਹਨਾਂ ਅੱਗੇ ਬੇਨਤੀ ਇਹੀ ਅਸੀਂ ਕੀਤੀ ਹੈ ਕਿ ਸਾਨੂੰ ਉਹ ਜ਼ਰੂਰ ਦੱਸੋ ਤਾਂ ਕਿ ਅਸੀਂ ਉਹਦਾ ਵੱਧ ਤੋਂ ਵੱਧ ਪ੍ਰਯਤਨ ਕਰਕੇ ਨਿਪਟਾਰਾ ਕਰ ਸਕੀਏ ਔਰ ਵਪਾਰੀ ਵਰਗ ਨੂੰ ਰਾਹ ਦੇ ਸਕੀਏ। ਔਰ ਸਭ ਤੋਂ ਵੱਡਾ ਜਿਹੜਾ ਅਸੀਂ ਅੱਜ ਸੰਦੇਸ਼ ਦਿੱਤਾ ਕਿ 16 ਮਾਰਚ 2026 ਨੂੰ ਇੱਕ ਵਪਾਰੀ ਦਿਵਸ, ਜਿਹੜਾ ਕਿ ਪਿਛਲੇ ਸਾਲ ਤੋਂ ਅਸੀਂ ਸ਼੍ਰੀ ਅੰਮ੍ਰਿਤ ਲਾਲ ਜੈਨ ਜੀ ਦੇ ਜਨਮ ਦਿਨ ਦੇ ਉੱਤੇ ਸ਼ੁਰੂਆਤ ਕੀਤੀ ਸੀ, ਉਹਨੂੰ ਅਸੀਂ ਅੱਗੇ ਵਧਾਉਂਦੇ ਹੋਏ ਹਰ 16 ਮਾਰਚ ਨੂੰ ਵਪਾਰੀ ਦਿਵਸ ਦਾ ਮਨਾਇਆ ਜਾਏਗਾ। ਉਹ ਅਸੀਂ ਐਤਕੀਂ ਅੰਮ੍ਰਿਤਸਰ 'ਚ ਸਟੇਟ ਲੈਵਲ ਤੇ ਬਹੁਤ ਵੱਡਾ ਫੰਕਸ਼ਨ ਕਰ ਰਹੇ ਹਾਂ ਔਰ ਸਾਰੇ ਭਰਾਵਾਂ ਅੱਗੇ, ਹੁਸ਼ਿਆਰਪੁਰ ਦੇ ਡਿਸਟ੍ਰਿਕਟ ਦੇ ਜਿੰਨੇ ਮੈਂਬਰਾਨ ਨੇ, ਇਹਨਾਂ ਅੱਗੇ ਬੇਨਤੀ ਕੀਤੀ ਹੈ ਕਿ ਵੱਧ ਤੋਂ ਵੱਧ ਸ਼ਮੂਲੀਅਤ ਸਾਨੂੰ ਦੇਣ, ਤਾਂ ਕਿ ਉਹਦੇ ਵਿੱਚ ਅਸੀਂ ਮਾਨਯੋਗ ਫਾਈਨੈਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਜੀ ਅੱਗੇ ਬੇਨਤੀ ਕੀਤੀ ਹੈ ਔਰ ਉਹਨਾਂ ਨੇ ਸਾਡਾ ਇਨਵੀਟੇਸ਼ਨ ਨੂੰ ਐਕਸੈਪਟ ਕੀਤਾ ਕਿ ਵੀ ਉਹ ਚੀਫ ਗੈਸਟ 16 ਮਾਰਚ ਨੂੰ ਸਾਡੇ ਜਿਹੜੇ ਨੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੀ ਉਸ ਵਪਾਰੀ ਦਿਵਸ ਦੀ ਉਹਦੀ ਚੀਫ ਗੈਸਟ ਉਹ ਹੋਣਗੇ। ਸੋ ਅਸੀਂ ਵਪਾਰੀ ਵਰਗ ਪੰਜਾਬ ਦੇ ਵਿੱਚ ਖੁਸ਼ਹਾਲ ਰਵੇ, ਕਿਸ ਤਰ੍ਹਾਂ ਈਜ਼ ਆਫ ਡੂਇੰਗ ਬਿਜ਼ਨਸ ਦੇ ਵਿੱਚ ਅਸੀਂ ਉਹਨਾਂ ਦਾ ਪ੍ਰਯਤਨ ਕਰਕੇ ਸਾਥ ਦੇ ਸਕਨੇ ਹਾਂ ਔਰ ਕਿਹੜੇ ਕਿਹੜੀ ਉਹਨਾਂ ਨੂੰ ਹੋਰ ਅੱਗੇ ਡਿਸਟ੍ਰਿਕਟ ਲੈਵਲ ਤੋਂ ਹਟ ਕੇ ਕੌਂਸਟੀਚੁਐਂਸੀਆਂ ਦੇ ਵਿੱਚ, ਦਿਹਾਤਾਂ ਦੇ ਵਿੱਚ, ਕਸਬਿਆਂ ਦੇ ਵਿੱਚ ਅਸੀਂ ਆਪਣੀ ਜਿਹੜੀ ਹੈ ਕਿ ਨਹੀਂ ਮੈਂਬਰਸ਼ਿਪ ਇਹਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਪੰਜਾਬ ਪ੍ਰਦੇਸ਼ ਵਪਾਰ ਮੰਡਲ ਵਪਾਰੀਆਂ ਦਾ ਇੱਕ ਸਤੰਭ ਬਣ ਕੇ ਸਾਹਮਣੇ ਖੜ੍ਹਾ ਹੋਵੇ ਔਰ ਸਰਕਾਰਾਂ ਜਿਸ ਤਰ੍ਹਾਂ ਅੱਗੇ ਵੀ ਸਾਨੂੰ ਸਹਿਯੋਗ ਦਿੰਦੀਆਂ ਆਈਆਂ ਔਰ ਹੁਣ ਵੀ ਸਾਨੂੰ ਸਹਿਯੋਗ ਦੇ। ਇਹਨਾਂ ਲਫ਼ਜ਼ਾਂ ਨਾਲ ਧੰਨਵਾਦ।